ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡੇ ਆਪਣੇ ਚੈਨਲ ਤੇ, Jassi Daudhar Vlogs channel ਤੇ ਤੇ ਫੇਸਬੁੱਕ ਚੈਨਲ ਤੇ। ਤੇ ਆਹ ਸੋਨਾਲੀਕਾ ਖੜਾ ਹੀ ਬਾਈ ਕੋਲ DI 60RX, ਇਹ ਟਰੈਕਟਰ ਬਾਰੇ ਸਾਰੀ ਜਾਣਕਾਰੀ ਬਾਈ ਤੋਂ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ।
ਤੇ ਬਾਈ ਜੀ, ਆਹ ਸੋਨਾਲੀਕਾ ਖੜਾ DI 60RX, ਇਹਦੇ ਬਾਰੇ ਚਾਨਣਾ ਪਾਇਓ ਮਾੜਾ ਜਿਹਾ ਟਰੈਕਟਰ ਬਾਰੇ।
ਵੀਰੇ, ਸੋਨਾਲੀਕਾ DRX 60, ਮੋਗੇ ਦਾ ਨੰਬਰ ਆ 29, ਮਗਰਲੇ ਟਾਇਰ ਨਵੇਂ ਆ ਜਮਾ।
ਅੱਛਾ, ਮਗਰਲੇ ਟਾਇਰ ਨਵੇਂ ਆ। ਠੀਕ ਆ ਵੀਰੇ।
ਮਗਰ ਵੀ ਵੇਟ ਟਾਇਰਾਂ 'ਚ ਤੇ ਮੂਹਰੇ ਵੀ ਵੇਟ ਲੱਗਿਆ, ਵੇਟ ਆ, ਬੰਪਰ ਵਗੈਰਾ ਸਾਰਾ ਕੁਝ ਲੱਗਿਆ।
ਤੇ ਅੱਛਾ, ਮਗਰ ਵੀ ਵੇਟ ਆ ਤੇ ਮੂਹਰੇ ਵੀ ਵੇਟ ਆ, ਹਨਾ?
ਇਸ ਤਰ੍ਹਾਂ ਹੀ ਦੇਣਾ, ਇਸ ਤਰ੍ਹਾਂ ਹੀ ਮਿਲੂ, ਜਦੋਂ ਬੰਦਾ ਮਰਜ਼ੀ ਆ ਕੇ ਵੇਖ ਲੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਡੰਡਾ ਫੱਟੀ ਨਾਲ ਵੀਰੇ ਵੀਰੇ?
ਹਾਂ ਵੀਰੇ ਮਿਲੂ।
ਠੀਕ ਆ ਜੀ। ਤੇ ਡਬਲ ਡਿਸਟ੍ਰੀਬਿਊਟਰ ਹੈ ਇਹ ਵੀਰੇ?
ਹਾਂਜੀ,
ਠੀਕ ਆ ਜੀ। ਇੰਜਨ ਗੇਅਰ ਕਿਵੇਂ ਵੀਰੇ ਇਹਦਾ?
ਗਾਰੰਟੀ ਹੈ ਵੀਰੇ ਆਪਣੇ ਬੰਦੇ
ਬਿਲਕੁਲ ਗਾਰੰਟੀ ਹੋ। ਤੇ ਬੈਟਰੀ ਬੂਟਰੀ ਕਿਵੇਂ ਇਹਦੀ?
ਨਵੀਂ ਵੀਰੇ।
ਜਮਾਂ ਨਵੀਂ ਆ। ਠੀਕ ਆ। ਤੇ ਕਿੰਨਾ ਚੱਲਿਆ ਚੁੱਲਿਆ ਵੀਰੇ ਇਹ ਜਾਂ? ਅੱਛਾ, ਠੀਕ ਆ। ਤੇ ਕਾਗਜ਼ ਪੱਤਰ ਓਕੇ ਮਿਲਣਗੇ ਵੀਰੇ ਇਹਦੇ ਜਮਾਂ?
ਹਾਂ, ਮੋਗੇ ਦਾ 29 ਨੰਬਰ ਆ।
ਤੇ ਕਿਸੇ ਪਾਸੇ ਕੋਈ ਲੀਕੇਜ ਤਾਂ ਨਹੀਂ ਹੈਗੀ ਟਰੈਕਟਰ ਦੀ?
ਬਾਹ ਕੇ ਸੌਦਾ ਕਰ ਲੈ ਯਾਰ, ਘਰੇ ਰੱਖਿਆ ਟਰੈਕਟਰ ਆਪਣੇ ਬੰਦਿਆਂ ਦਾ,
ਲਓ ਵੀ ਮਤਲਬ ਵਾਹ ਕੇ ਚੈੱਕ ਕਰਕੇ ਲਿਆ ਸਕਦਾ ਨਾ ਵੀਰੇ। ਤੇ ਜਿਹੜਾ ਆਪਣੀ ਵੀਰੇ ਵੀਡੀਓ ਦੇਖ ਕੇ ਜਾਊਗਾ, ਉਹਦਾ ਮਾਣ ਤਾਣ ਹੋਊਗਾ। ਠੀਕ ਆ ਜੀ, ਮੌਕੇ ਤੇ ਹੋ ਜੂ ਮਾਣ ਤਾਣ ਤੇ ਹੋਊਗਾ ਜ਼ਰੂਰ।
ਮੌਕੇ ਤੇ ਕਰ ਦਾਂਗੇ ਸੁੱਖੀ ਵੀਰੇ। ਹਾਂਜੀ, ਇਹ ਗੱਲ ਆ।
ਠੀਕ ਆ ਜੀ। ਲਓ ਵੀ ਮਿੱਤਰ, ਟਰੈਕਟਰ ਤੁਸੀਂ ਦੇਖ ਸਕਦੇ, ਸਾਰਾ ਓਰੀਜਨਲ ਆ।
ਸਾਰਾ ਰੀਜਨਲ ਕਿਤੇ ਕੋਈ ਰੰਗ ਪੇਂਟ ਨਹੀਂ ਹੋਇਆ,
ਠੀਕ ਆ ਵੀਰੇ। ਤੇ
ਸਾਰੇ ਅੰਗ ਪੈਰ ਪੂਰੇ ਆ ਯਾਰ, ਸੀਟਾਂ ਸੂਟਾਂ ਮਗਰਾੜ ਮਗਰੂੜ ਬਹੁਤ ਚੰਗਿਆਂ ਚ ਆ।
ਹਾਂ, ਆ ਗੱਦੀਆਂ ਲਾਈਆਂ ਹਨਾ ਵੀਰੇ। ਤੇ ਦੇਖ ਸਕਦੇ ਮਿੱਤਰ, ਮਗਰਾੜ ਚੈੱਕ ਕਰ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਆ, ਕਿਸੇ ਪਾਸੇ ਵੀ ਕੋਈ ਜੰਗ ਵਗੈਰਾ ਨਹੀਂ ਲੱਗਿਆ, ਟਾਇਰ ਨਵੇਂ ਆ।
ਟਾਇਰ ਨਵੇਂ ਆ ਵੀਰੇ, 60,000 ਦੀ ਆ ਜੋੜੀ ਨਵੀਂ ਆ, ਜੋੜੀ ਨਵੀਂ ਆ ਬਾਈ।
ਆ 60,000 ਦੀ ਜੋੜੀ ਨਵੀਂ, ਬਿਲਕੁਲ ਨਵੀਂ ਹਨਾ ਵੀਰੇ। ਤੇ ਵੇਟ ਵੂਟ ਕਸਿਆ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਹਾਂਜੀ, ਆ ਚੈੱਕ ਕਰੋ, ਆ
ਤੇ ਬਹੁਤ ਚੰਗੀ ਹਾਲਤ ਦੇ ਵਿੱਚ ਟਰੈਕਟਰ ਪਿਆ, ਕਹਿਣ ਦਾ ਮਤਲਬ ਦੇਖ ਸਕਦੇ ਬੈਕ ਸਾਈਡ ਵੀ ਸਾਰਾ ਓਰੀਜਨਲ ਟਰੈਕਟਰ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ।
ਉਹ ਮਾਲਕ ਦਾ ਨੰਬਰ ਦਵਾ ਦਿੰਦੇ ਆ।
ਤੇ ਬਾਈ ਦਾ ਨੰਬਰ ਵੀ ਆਪਾਂ ਬੋਲਦੇ ਹਾਂ।
ਉਹ ਦੇਖੋ ਆ ਗਿਆ ਮਾਲਕ ਆਪਣੇ ਖਾਸ ਬੰਦਿਆਂ ਦਾ, ਘਰੇ ਰੱਖਿਆ ਟਰੈਕਟਰ, ਘਰੇ ਰੱਖਿਆ,
ਠੀਕ, ਘਰੇ ਰੱਖਿਆ ਵਾ। ਅੱਛਾ, ਬਾਈ ਦਾ ਘਰੇ ਰੱਖਿਆ ਟਰੈਕਟਰ ਦੇਖ ਸਕਦਾ ਮਿੱਤਰੋ।
ਬੱਦਨੀ ਕਲਾਂ ਖੜਾ। ਉਹ ਨੰਬਰ ਦਵਾ, ਨੰਬਰ ਬੋਲੀ ਦਾ, ਨੰਬਰ ਬੋਲ ਦੇ ਬਾਈ।
ਤੇ ਕੋਈ ਵਪਾਰ ਵਾਲਾ ਬਾਈ ਦਾ ਕੰਮ ਨਹੀਂ ਗਾ, ਇਹ ਟਰੈਕਟਰ ਵਿਕਾਊ ਕਰਨਾ ਬਾਈ ਨੇ। ਤੇ ਬਾਈ ਨੰਬਰ ਬੋਲੇ ਬਾਈ ਜੀ ਆਪਣਾ।
98559 13498।
98559 13498, ਇੱਕ ਹੀ ਨੰਬਰ ਬਾਈ ਜੀ।
ਹਾਂ, ਇੱਕ ਹੀ ਨੰਬਰ ਹੈ।
ਤੇ ਪਿੰਡ ਕਿਹੜਾ ਬਾਈ ਜੀ ਆਪਣਾ?
ਪਿੰਡ ਬੱਧਨੀ ਕਲਾਂ,
ਘਰੇ ਰੱਖਿਆ ਯਾਰ ਟਰੈਕਟਰ,
ਪੱਧਨੀ ਕਲਾਂ ਪਿੰਡ ਆ ਬਾਈ ਦਾ, ਘਰ
ਜ਼ਿਲ੍ਹਾ ਮੋਗਾ।
ਗਾਰੰਟੀ ਆਪਣੀ,
ਜ਼ਿਲ੍ਹਾ ਮੋਗਾ। ਠੀਕ ਆ ਜੀ। ਤੇ ਘਰੇ ਰੱਖਿਆ ਟਰੈਕਟਰ ਹਨਾ ਬਾਈ, ਕਾਗਜ਼ ਪੱਤਰ ਓਕੇ ਮਿਲਣਗੇ ਬਾਈ ਜੀ ਜਮਾ?
ਹਾਂ ਹਾਂ, ਓਕੇ ਓਕੇ ਹੈ ਜੀ, ਓਕੇ। ਮੋਗੇ ਦਾ ਨੰਬਰ ਹੈ।
ਤੇ ਕੋਈ ਉਲਾਂਭੇ ਵਾਲੀ ਗੱਲ ਤਾਂ ਨਹੀਂ?
ਕੋਈ ਗੱਲ ਨਹੀਂ, ਡੱਕਾ ਨਹੀਂ ਗਾ ਜੀ।
ਲਓ ਵੀ ਮਿੱਤਰੋ, ਕੋਈ ਉਲਾਂਭੇ ਵਾਲੀ ਗੱਲ ਨਹੀਂ।
ਜਦੋਂ ਮਰਜ਼ੀ ਯਾਰ ਬਾਹ ਕੇ ਵੀ ਆਪਣੀ ਗਾਰੰਟੀ ਆ ਸੁੱਖੇ ਨਵਾਂ
ਹਾਂ, ਬਾਹ ਕੇ ਲੈ ਜਾਣ।
ਲਓ ਵੀ ਮਿੱਤਰੋ, ਹਾਂ ਬਿਲਕੁਲ ਵੀਰੇ, ਜਮਾਂ ਨਵਾਂ ਟਰੈਕਟਰ, ਓਰੀਜਨਲ ਟਰੈਕਟਰ ਆ, ਕੋਈ ਕਮੀ ਪੇਸ਼ੀ ਨਹੀਂ ਦੇਖ ਸਕਦੇ ਟਰੈਕਟਰ, ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਹੈਗਾ ਜੀ।
ਟਰੈਕਟਰ ਇਹਨੂੰ ਕੀ ਹੁੰਦਾ ਬਾਈ।
ਤੇ ਬੇਝਿਜਕ ਹੋ ਕੇ ਬਾਈ ਨੂੰ ਤੁਸੀਂ ਕਾਲ ਕਰਕੇ ਆਹ ਟਰੈਕਟਰ ਖਰੀਦ ਸਕਦੇ ਹੋ। ਇਹਦੇ ਵਿੱਚ ਫੁੱਲ ਮਾਣ ਤਾਣ ਵੀ ਕੀਤਾ ਜਾਊਗਾ, ਜਿਹੜਾ ਆਪਣਾ ਨਾਂ ਲੈ ਕੇ ਜਾਊਗਾ ਬਾਈ ਕੋਲੇ ਵਾਹ ਕੇ ਚੈੱਕ ਕਰਕੇ ਲਿਆ ਸਕਦੇ ਟਰੈਕਟਰ, ਕੋਈ ਕਮੀ ਪੇਸ਼ੀ ਨਹੀਂ। ਟਾਇਰ ਟੱਪਾ ਤੁਸੀਂ ਦੇਖ ਸਕਦੇ ਫੇਰ, ਤੇ ਟਾਇਰਾਂ ਦੇ ਵੇਟ ਵੂਟ ਕਰ ਸਕਦੇ ਐਨ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊ, ਬਿਲਕੁਲ ਜਾਇਜ਼ ਰੇਟ ਆ ਜੀ। ਤੇ ਕਿੰਨਾ ਮਾਡਲ ਦੱਸਿਆ ਸੀ ਵੀਰੇ ਇਹ?
2014 ਮਾਡਲ ਆ।
14 ਮਾਡਲ ਆ। ਠੀਕ ਆ। ਡਿਮਾਂਡ ਕਿੰਨੀ ਹੈ ਵੀਰੇ ਇਹਦੀ?
490 ਵੀਰੇ।
490।
490 ਡਿਮਾਂਡ ਹੈ, ਕੋਈ ਮੌਕੇ ਤੇ ਮਾਣ ਤਾਨ ਕਰ ਦਾਂਗੇ।
ਮੌਕੇ ਤੇ ਮਾਣ ਤਾਨ, 490 ਡਿਮਾਂਡ ਆ, ਟਰੈਕਟਰ ਤੁਸੀਂ ਦੇਖ ਸਕਦੇ।
ਬਾਈ, ਇੰਨਾ ਸਮਾਨ ਹੀ ਟਰੈਕਟਰ ਦੇ ਨਾਲ ਆ।
ਨਹੀਂ ਨਹੀਂ, ਬਿਲਕੁਲ ਵੀਰੇ, ਬਿਲਕੁਲ ਜਾਇਜ਼।
ਵੇਟ ਵਗੈਰਾ ਘਰੇ ਚੱਲਿਆ, ਜੇ ਆਪਾਂ ਕੋਈ ਹੁੰਦੀ ਵੇਟ ਲਾ ਲੈਂਦੇ, ਬੰਪਰ ਲਾ ਲੈਂਦੇ।
ਹਾਂ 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 ਨਹੀਂ ਨਹੀਂ, ਬਿਲਕੁਲ ਵੀਰੇ, ਜਮਾਂ ਪਾਪ ਕਹੀ ਜਾਂਦਾ, ਟਰੈਕਟਰ ਦੇਖ ਕੇ ਹੀ ਪਤਾ ਲੱਗਦਾ ਵੀਰੇ, ਹਨਾ।
ਘਰੇ ਰੱਖਿਆ ਟਰੈਕਟਰ।
ਸਾਰਾ ਓਰੀਜਨਲ ਟਰੈਕਟਰ ਆ, ਡੰਡਾ ਫੱਟੀ ਤੁਹਾਨੂੰ ਨਾਲ ਮਿਲੂਗਾ, ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ।
ਵਿੱਚ।
ਠੀਕ ਆ ਜੀ, A to Z ਚੀਜ਼ ਨਾਲ ਆ ਕਹਿਣ ਦਾ ਮਤਲਬ।
ਕੰਮ ਕਰਦੀ ਹੈ ਤੇਲ ਵਾਲੀ, ਡੀਜ਼ਲ ਵਾਲੀ।
ਠੀਕ ਆ ਜੀ, ਠੀਕ ਆ, ਗੇਜ ਵੀ ਕੰਮ ਕਰਦੀ ਹੈ, ਯਾਨੀ ਕਿ ਸਾਰਾ ਟਰੈਕਟਰ ਵਧੀਆ ਓਰੀਜਨਲ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਦੇਖ ਸਕਦੇ। ਬਾਕੀ ਬਾਈ ਦਾ ਨੰਬਰ ਬੋਲਤਾ, ਉਸ ਨੰਬਰ ਤੇ ਸਾਰੀ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਹੋ ਟਰੈਕਟਰ ਬਾਰੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸ਼ੇਅਰ ਕਰਨ ਵਾਲੇ ਨੂੰ ਫੁੱਲ ਮਾਣ ਤਾਣ ਕੀਤਾ ਜਾਊਗਾ ਜੀ। ਤੇ ਧੰਨਵਾਦ ਜੀ।